Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ ਚਾਰ ਪੰਜ ਗੱਲਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਸਭ ਤੋਂ ਪਹਿਲਾਂ ਵਾਸ਼ਿੰਗਟਨ ਡੀਸੀ ਦੇ ਵਿੱਚ ਨੈਸ਼ਨਲ ਗਾਰਡਸ ਦੇ ਕੋਲ ਹਥਿਆਰ ਨੇ, ਇਹਦਾ ਕੀ ਮਾਮਲਾ ਆ? ਦੂਜਾ, ਰੂਸ ਯੂਕਰੇਨ ਲੜਾਈ ਸੰਬੰਧੀ ਜੇਡੀ ਵੈਂਸ ਹਜੇ ਵੀ ਆਸਵੰਦ ਆ। ਤੀਜਾ, ਅਨਡਾਕੂਮੈਂਟਡ ਸਟੂਡੈਂਟਸ ਦੀ ਟਿਊਸ਼ਨ ਫੀਸ ਦਾ ਮਾਮਲਾ। ਚੌਥੀ ਗੱਲਬਾਤ ਕਰਨੀ ਹੈ, ਕਈ ਦੇਸ਼ਾਂ ਨੇ ਅਮਰੀਕਾ ਦੀਆਂ ਡਾਕ ਸੇਵਾਵਾਂ ਬੰਦ ਕੀਤੀਆਂ ਤੇ ਇੱਕ ਗੱਲਬਾਤ ਕਰਨੀ ਹੈ ਆਪਾਂ ਕਿ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਆ, ਇਹਦੇ ਨਾਲ ਕਿਹੜੀਆਂ ਨੌਕਰੀਆਂ ਪਹਿਲਾਂ ਜਾਣਗੀਆਂ ਤੇ ਕਿਹੜੀਆਂ ਬਾਅਦ ਦੇ ਵਿੱਚ। ਮਾਈਕਰੋਸਾਫਟ ਦੀ ਇੱਕ ਸਰਵੇ ਆ, ਇੱਕ ਰਿਸਰਚ ਆ, ਉਹਦੇ ਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ, ਵਾਸ਼ਿੰਗਟਨ ਦੇ ਵਿੱਚ ਨੈਸ਼ਨਲ ਗਾਰਡਸ ਦੇ ਕੋਲ ਹਥਿਆਰਾਂ ਦਾ ਮਾਮਲਾ, ਉਹ ਆਰਮਡ ਨੇ। ਹੁਣ ਨੈਸ਼ਨਲ ਗਾਰਡ ਕੋਲ ਹਥਿਆਰ ਤਾਂ ਹੋਣਗੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਪਰ ਕਿਉਂਕਿ ਵਾਸ਼ਿੰਗਟਨ ਡੀਸੀ ਦਾ ਗਵਰਨਰ ਕੋਈ ਨਹੀਂ, ਇਹਦਾ ਸਿੱਧਾ ਕੰਟਰੋਲ ਰਾਸ਼ਟਰਪਤੀ ਦੇ ਹੱਥ ਦੇ ਵਿੱਚ ਆ। ਰਾਸ਼ਟਰਪਤੀ ਨੇ ਪਿਛਲੇ ਦਿਨਾਂ ਦੇ ਵਿੱਚ ਸਿੱਧੇ ਸਿੱਧੇ ਜਿਹੜੇ ਨੈਸ਼ਨਲ ਗਾਰਡ ਇੱਥੇ ਲਾ ਦਿੱਤੇ ਸੀ, ਇਹ ਕਹਿ ਕੇ ਕਿ ਡੀਸੀ ਪੁਲਿਸ ਕੋਲੋਂ ਇੱਥੋਂ ਦਾ ਕ੍ਰਾਈਮ ਸਾਂਭਿਆ ਨਹੀਂ ਜਾ ਰਿਹਾ, ਇਸ ਕ੍ਰਾਈਮ ਨੂੰ ਕਾਬੂ ਕਰਨ ਦੇ ਲਈ ਨੈਸ਼ਨਲ ਗਾਰਡ ਦਾ ਲਾਉਣਾ ਜ਼ਰੂਰੀ ਹੈ। ਇੱਥੇ ਤੱਕ ਗੱਲ ਬਿਲਕੁਲ ਠੀਕ ਸੀ, ਪਰ ਹੁਣ ਮਸਲਾ ਇੱਥੇ ਤੱਕ ਇਹ ਕਿਹਾ ਗਿਆ ਸੀ ਕਿ ਉਹ ਅਨਆਰਮਡ ਹੋਣਗੇ, ਮਤਲਬ ਉਹਨਾਂ ਕੋਲੇ ਹਥਿਆਰ ਨਹੀਂ ਹੋਣਗੇ। ਹਾਲਾਂਕਿ ਜਿਹੜੇ ਨੈਸ਼ਨਲ ਗਾਰਡ ਨੇ, ਉਹਨਾਂ ਦਾ ਕੰਮ ਇੱਦਾਂ ਟ੍ਰੈਫਿਕ ਸਟਾਪ ਦੇ ਉੱਤੇ ਲੋਕਾਂ ਦੇ ਲਾਇਸੈਂਸ ਚੈੱਕ ਕਰਨੇ ਨਹੀਂ ਹੁੰਦਾ, ਪਰ ਫਿਰ ਵੀ ਉਹਨਾਂ ਨੂੰ ਉੱਥੇ ਲਾਇਆ ਗਿਆ, ਉਹਨਾਂ ਨੇ ਆਪਣਾ ਕੰਮ ਕੀਤਾ। ਹੁਣ ਜਿਹੜੀ ਗੱਲ ਉਹ ਤੋਂ ਅਗਲੀ ਸਾਹਮਣੇ ਆ ਰਹੀ ਆ, ਕਿਹਾ ਇਹ ਗਿਆ ਸੀ, ਹਾਲਾਂਕਿ ਰੌਲਾ ਸੀ ਇਸ ਗੱਲ ਦੇ ਉੱਤੇ ਕਿ ਉੱਥੇ ਨੈਸ਼ਨਲ ਗਾਰਡ ਲਾਉਣੇ ਆ ਕਿ ਨਹੀਂ ਲਾਉਣੇ ਆ, ਵੀ ਉਹ ਅਨਆਰਮਡ ਹੋਣਗੇ, ਉਹਨਾਂ ਕੋਲ ਹਥਿਆਰ ਨਹੀਂ ਹੋਣਗੇ। ਹੁਣ ਪਤਾ ਲੱਗ ਰਿਹਾ ਕਿ ਉਹਨਾਂ ਦੇ ਕੋਲ ਹਥਿਆਰ ਜਿਹੜੇ ਇਸ ਵੇਲੇ ਹੈਗੇ ਨੇ। ਹੁਣ ਉਹ ਟੈਂਪਰੇਰੀਲੀ ਸਸਪੈਕਟ ਨੂੰ ਹੋਲਡ ਕਰ ਸਕਦੇ। ਮੰਨ ਲਓ ਕਿਸੇ ਬੰਦੇ ਨੂੰ ਫੜਨਾ, ਉਹ ਫੜ ਲੈਣਗੇ ਉਹਨੂੰ, ਫੜ ਕੇ ਓਨਾ ਚਿਰ ਫੜੀ ਰੱਖਣਗੇ ਜਿੰਨਾ ਚਿਰ ਡੀਸੀ ਦੀ ਪੁਲਿਸ ਉੱਥੇ ਨਹੀਂ ਆਉਂਦੀ। ਪੁਲਿਸ ਆਊਗੀ, ਉਹਨੂੰ ਫੜਾ ਦੇਣਗੇ। ਪਰ ਹੁਣ ਦੱਸਿਆ ਜਾ ਰਿਹਾ ਕਿ ਕੁਝ ਕੇਸਸ ਦੇ ਵਿੱਚ ਉਹ ਫੈਡਰਲ ਅਥਾਰਟੀ ਦੇ ਅੰਡਰ ਬੰਦੇ ਨੂੰ ਅਰੈਸਟ ਵੀ ਕਰ ਸਕਦੇ ਆ। ਸੋ ਕਿਉਂਕਿ ਵਾਸ਼ਿੰਗਟਨ ਡੀਸੀ ਦਾ, ਜਿੱਦਾਂ ਪਹਿਲਾਂ ਦੱਸਿਆ, ਗਵਰਨਰ ਕੋਈ ਨਹੀਂ, ਟਰੰਪ ਸਿੱਧੇ ਕੰਟਰੋਲ ਕਰ ਰਿਹਾ ਇਹਨੂੰ ਤੇ ਡੀਸੀ ਪੁਲਿਸ ਤੇ ਦੂਜੇ ਜਿਹੜੇ ਸਾਰੇ ਉਹਨੂੰ ਗਾਰਡ ਕੀਤਾ ਜਾ ਰਿਹਾ। ਕ੍ਰਾਈਮ ਐਮਰਜੈਂਸੀ ਇਹਦਾ ਕਾਰਨ ਦੱਸਿਆ ਸੀ ਰਾਸ਼ਟਰਪਤੀ ਟਰੰਪ ਨੇ। ਕ੍ਰਾਈਮ ਐਮਰਜੈਂਸੀ 11 ਅਗਸਤ ਨੂੰ ਕਹਿ ਦਿੱਤਾ ਤੇ ਹੁਕਮ ਦਿੱਤਾ ਸੀ ਕਿ 2200 ਗਾਰਡ ਇੱਥੇ ਜਿਹੜੇ ਪੈਟਰੋਲ ਕਰਨਗੇ ਸਿਟੀ ਦੇ ਵਿੱਚ, ਸ਼ਹਿਰ ਦੇ ਵਿੱਚ ਇੱਧਰ ਉੱਧਰ ਫਿਰਨਗੇ। ਪਰ ਇਹਦਾ ਇਹ ਆ ਕਿ ਇਹ ਫੋਰਸ ਨਹੀਂ ਯੂਜ਼ ਕਰ ਸਕਦੇ। ਹਥਿਆਰ ਹੈਗਾ ਪਰ ਧੱਕਾ ਨਹੀਂ ਕਰ ਸਕਦੇ ਕਿਸੇ ਨੇ ਜ਼ਬਰਦਸਤੀ, ਮਤਲਬ ਫੋਰਸ ਨਹੀਂ ਬੇਸਿਕਲੀ ਯੂਜ਼ ਕਰ ਸਕਦੇ। ਪਰ ਫੋਰਸ ਯੂਜ਼ ਕਦੋਂ ਕਰ ਸਕਦੇ ਆ? ਜਦੋਂ ਕੋਈ ਹੋਰ ਆਪਸ਼ਨ ਨਾ ਹੋਵੇ, ਕੋਈ ਇਮੀਡੀਏਟ ਕੋਈ ਥ੍ਰੈਟ ਆ ਗਿਆ ਵੀ ਬੰਦੇ ਨੇ ਮਾਰ ਹੀ ਦੇਣਾ ਜਾਂ ਉੱਥੇ ਕੋਈ ਕ੍ਰਾਈਮ ਹੀ ਇਦਾਂ ਦਾ ਹੋ ਰਿਹਾ, ਉੱਥੇ ਇਹ ਨੈਸ਼ਨਲ ਗਾਰਡ ਜਿਹੜੇ ਆ ਇਹ ਕਰਨਗੇ। ਇੱਥੇ ਇਹ ਗੱਲ ਦੱਸਣ ਵਾਲੀ ਆ ਕਿ ਇਹ ਬਹੁਤ ਵੱਡਾ ਰੌਲਾ ਆ ਇਹ ਕਿਹਾ ਜਾ ਰਿਹਾ, ਕਿਉਂਕਿ ਮੇਅਰ ਜਿਹੜਾ ਡੀਸੀ ਦਾ ਆ, ਉਹ ਡੈਮੋਕ੍ਰੈਟ ਆ, ਮੇਅਰ ਡੈਮੋਕ੍ਰੈਟ ਆ। ਰਾਸ਼ਟਰਪਤੀ ਟਰੰਪ ਦੇ ਕਹਿਣ ਅਨੁਸਾਰ ਇੱਥੇ ਕ੍ਰਾਈਮ ਬਹੁਤ ਵੱਧ ਗਿਆ। ਅੰਕੜੇ ਕਹਿੰਦੇ ਆ ਕਿ ਕ੍ਰਾਈਮ ਪਿਛਲੇ ਸਮੇਂ ਦੇ ਵਿੱਚ ਘਟਿਆ, ਇਹ ਕਹਿੰਦੇ ਇੱਥੇ ਕ੍ਰਾਈਮ ਵੱਧ ਗਿਆ। ਜਿਹੜੇ ਖਾਸ ਕਰ ਨੌਜਵਾਨ ਨੇ ਜਾਂ 18 ਸਾਲਾਂ ਤੋਂ ਘੱਟ ਉਮਰ ਦੇ 16, 17, 17 ਸਾਲਾਂ ਦੇ ਮੁੰਡੇ ਵੀ ਕਾਰਾਂ ਖੋਹ ਖੋਹ ਭੱਜੀ ਜਾ ਰਹੇ ਆ, ਇਸ ਕਰਕੇ ਇੱਥੇ ਨੈਸ਼ਨਲ ਗਾਰਡ ਲਾ ਦਿੱਤੇ। ਇਹਦੇ ਤੇ ਬਹੁਤ ਵੱਡੀ ਕੰਟਰੋਵਰਸੀ ਹੋਈ। ਹੋਇਆ ਇਹ ਆ ਜਾਂ ਲੱਗਦਾ ਇਹ ਆ ਕਿ ਰਾਸ਼ਟਰਪਤੀ ਟਰੰਪ ਨੇ ਪਹਿਲਾਂ ਨੈਸ਼ਨਲ ਗਾਰਡ ਲਾ ਦਿੱਤੇ, ਉਹਦਾ ਵਿਰੋਧ ਹੋਇਆ ਪੂਰੇ ਦੇਸ਼ ਦੇ ਵਿੱਚ। ਡੈਮੋਕ੍ਰੈਟਸ ਨੇ ਕਿਹਾ ਵੀ ਇਹ ਧੱਕਾ ਆ, ਇਦਾਂ ਹੋ ਗਿਆ, ਇਦਾਂ ਹੋ ਗਿਆ। ਉਹਨਾਂ ਨੇ ਨੈਸ਼ਨਲ ਗਾਰਡ ਫਿਰ ਵੀ ਲਾ ਦਿੱਤੇ। ਹੁਣ ਉਹਨਾਂ ਨੇ ਕਿਹਾ ਵੀ ਨੈਸ਼ਨਲ ਗਾਰਡ ਲਾਉਣੇ, ਇਹਨਾਂ ਨੇ ਕੋਲੇ ਕਿਹੜਾ ਹਥਿਆਰ ਹੋਣੇ ਆ, ਅਨਆਰਮਡ ਹੋਣਗੇ। ਹੁਣ ਜਦੋਂ ਲੱਗ ਗਏ, ਹੁਣ ਥੋੜ੍ਹਾ ਜਿਹਾ ਲੋਕ ਬਰਦਾਸ਼ਤ ਕਰਕੇ, ਹੁਣ ਹਥਿਆਰ ਵੀ ਉਹਨਾਂ ਕੋਲੇ ਹੋ ਗਿਆ। ਗਾਰਡ ਜਿਹੜੇ ਆ, ਉਹਨਾਂ ਨੂੰ ਬਿਜ਼ੀ ਏਰੀਆ ਦੇ ਉੱਤੇ ਲਾਇਆ ਗਿਆ ਸੀ, ਜਿਵੇਂ ਯੂਨੀਅਨ ਸਟੇਸ਼ਨ ਆ ਜਾਂ ਮੈਟਰੋ ਸਟੇਸ਼ਨ ਆ, ਤਾਂ ਕਿ ਇੱਕ ਵਿਜ਼ੀਬਲ ਪ੍ਰੈਜ਼ੈਂਸ ਹੋਵੇ। ਉਹਦਾ ਮਤਲਬ ਇਹ ਸੀ ਕਿ ਇਹਨਾਂ ਨੇ ਕੋਈ ਉੱਥੇ ਲੜਾਈ ਨਹੀਂ ਲੱਗੀ, ਉਹਨਾਂ ਬੰਦੂਕਾਂ ਚਲਾਉਣੀਆਂ। ਉੱਥੇ ਨੈਸ਼ਨਲ ਗਾਰਡ ਖੜੇ ਸ਼ਹਿਰ ਦੇ ਵਿੱਚ ਜਿਹੜੇ ਕ੍ਰਾਈਮ ਕਰਨ ਵਾਲੇ ਨੇ, ਉਹਨਾਂ ਨੂੰ ਪਹਿਲਾਂ ਹੀ ਕੰਨ ਹੋਣਗੇ, ਕ੍ਰਾਈਮ ਆਪਣੇ ਆਪ ਘਟ ਜਾਊਗਾ। ਇਹਦਾ ਮਕਸਦ ਸੀਗਾ ਇਹ ਸਾਰੇ ਕੁਝ ਦਾ। ਪਹਿਲਾਂ ਗਾਰਡ ਮੈਂਬਰ ਦੇ ਕੋਲ ਵੈਪਨ ਨਹੀਂ ਸੀ, ਪਰ ਜਦੋਂ ਡਿਫੈਂਸ ਸੈਕਟਰੀ ਪੀਟ ਹੈਗਸੈਥ ਨੇ ਅਪਰੂਵ ਕਰ ਦਿੱਤਾ ਤਾਂ ਇਹਨਾਂ ਦੇ ਕੋਲੇ ਹਥਿਆਰ ਦੱਸੇ ਜਾ ਰਹੇ ਆ। ਹੁਣ ਰੌਲਾ ਸਿਰਫ ਵਾਸ਼ਿੰਗਟਨ ਡੀਸੀ ਦਾ ਨਹੀਂ, ਇਹ ਤੋਂ ਬਾਅਦ ਸ਼ਿਕਾਗੋ ਦੀ ਵਾਰੀ ਆ ਸਕਦੀ ਹੈ, ਇਹ ਤੋਂ ਬਾਅਦ ਬਾਲਟੀਮੋਰ ਦੀ ਵਾਰੀ ਆ ਸਕਦੀ ਹੈ। ਜਿਹੜੇ ਕ੍ਰਾਈਮ ਰਿਡਨ ਜਾਂ ਇੱਕ ਪੂਰੀ ਦੀ ਪੂਰੀ ਕਹਿ ਲਓ ਕਿ ਮੈਸ ਕ੍ਰੀਏਟ ਹੋਈ ਹੈ ਇੱਥੇ, ਉਸ ਮਾਮਲੇ ਦੇ ਵਿੱਚ ਇਹ ਅਗਲੀ ਕਾਰਵਾਈ ਹੋ ਸਕਦੀ ਹੈ। ਹਾਲਾਂਕਿ ਇਹਨਾਂ ਸ਼ਹਿਰਾਂ ਦੇ ਉੱਤੇ ਰੌਲਾ ਤੇ ਐਲਏ ਦੇ ਉੱਤੇ ਵੀ ਪੈ ਰਿਹਾ, ਸ਼ਿਕਾਗੋ ਦੇ ਉੱਤੇ ਵੀ ਪੈ ਰਿਹਾ, ਪਰ ਇਹ ਸ਼ਹਿਰਾਂ ਦੇ ਉੱਤੇ ਡੋਨਲਡ ਟਰੰਪ ਦਾ ਕੰਟਰੋਲ ਸਿੱਧਾ ਕਰਨਾ ਥੋੜ੍ਹਾ ਜਿਹਾ ਔਖਾ ਆ, ਕਿਉਂਕਿ ਵਾਸ਼ਿੰਗਟਨ ਡੀਸੀ ਸਟੇਟ ਨਹੀਂ ਆ, ਇਹਦਾ ਗਵਰਨਰ ਨਹੀਂ ਆ ਕੋਈ, ਇਹ ਸਿੱਧਾ ਫੈਡਰਲ ਸਰਕਾਰ ਦੇ ਅੰਡਰ ਆਉਂਦਾ। ਉੱਥੇ ਇਹਨਾਂ ਨੇ ਆਪਣੇ ਨੈਸ਼ਨਲ ਗਾਰਡ ਲਾ ਦਿੱਤੇ, ਫੈਡਰਲ ਸਰਕਾਰ ਨੇ ਲਾ ਦਿੱਤੇ, ਉੱਥੇ ਕੋਈ ਚੱਕਰ ਨਹੀਂ। ਪਰ ਜਿਹੜਾ ਸ਼ਿਕਾਗੋ ਆ ਜਾਂ ਆਹ ਆਪਣੇ ਜਿਹੜੇ ਦੂਜੇ ਹੈਗੇ ਆ ਬਾਲਟੀਮੋਰ ਆ, ਇੱਥੇ ਲਾਉਣ ਦੇ ਵਿੱਚ ਸਮੱਸਿਆ ਆ ਸਕਦੀ ਹੈ। ਪਰ ਕਿਉਂਕਿ ਰਵਾਇਤ ਪੈ ਗਈ ਆ, ਪਹਿਲਾਂ ਤਾਂ ਡੀਸੀ ਵਾਸ਼ਿੰਗਟਨ 'ਚ ਵੀ ਨਹੀਂ ਸੀ ਲੱਗਦੇ, ਪਰ ਜੇ ਹੁਣ ਉੱਥੇ ਲਾਏ ਤਾਂ ਹੋ ਸਕਦਾ ਹੌਲੀ ਹੌਲੀ ਬਾਕੀਆਂ ਨੂੰ ਵੀ ਆਵੇ। ਲੋਕਲ ਲੀਡਰ ਜਿਹੜੇ ਚਾਹੇ ਮੈਰੀਲੈਂਡ ਜਾਂ ਇਲੀਨੋਇਸ ਦੇ ਵਿੱਚ ਆ, ਉਹ ਕਹਿੰਦੇ ਕਿ ਟਰੰਪ ਜਾਣਬੁੱਝ ਕੇ ਡਰਾ ਰਿਹਾ ਲੋਕਾਂ ਨੂੰ ਕਿ ਜਿਹੜੀ ਲੋਕਲ ਸੇਫਟੀ ਐਫਰਟ ਆ, ਜਿੱਥੇ ਲੋਕਲ ਮਿਊਨਿਸਪਲ ਲੈਵਲ ਦੇ ਉੱਤੇ ਜੋ ਕੁਝ ਕੀਤਾ ਜਾ ਰਿਹਾ, ਉਹ ਸਾਰੇ ਕੁਝ ਨੂੰ ਡੀਸਟੇਬਲਾਈਜ਼ ਕਰ ਰਹੇ ਆ। ਇਹ ਪੋਲ ਇਹ ਦੱਸਦੀ ਆ ਕਿ 10 ਦੇ ਵਿੱਚੋਂ 8 ਵਾਸ਼ਿੰਗਟਨ 'ਚ ਰਹਿਣ ਵਾਲੇ ਜਿਹੜਾ ਡੀਸੀ ਪੁਲਿਸ ਦਾ ਕੰਟਰੋਲ ਲਿਆ, ਉਹ ਵਿਰੋਧ ਕਰ ਰਹੇ ਆ। ਵਾਸ਼ਿੰਗਟਨ ਦੇ ਵਿੱਚ 10 ਬੰਦਿਆਂ ਨੂੰ ਪੁੱਛਿਆ ਵੀ ਤੁਹਾਨੂੰ ਨੈਸ਼ਨਲ ਗਾਰਡ ਇੱਥੇ ਹਥਿਆਰਬੰਦ ਠੀਕ ਲੱਗਦੇ? ਉਹ ਕਹਿੰਦੇ ਨਹੀਂ, 8 ਜਣੇ ਕਹਿੰਦੇ ਨਹੀਂ। ਹੁਣ ਕਿਹਨੇ ਪੋਸਟ ਕੀਤੀ ਹੈ ਜਾਂ ਕੀ ਕੀਤਾ, ਇਹਦੇ ਉੱਤੇ ਵੀ ਸ਼ੱਕ ਹੋ ਸਕਦੀ ਆ। ਪਰ ਇਸ ਵੇਲੇ ਅਗਲਾ ਸਟੈਪ ਇਹ ਆ ਉਹ ਸਾਰੇ ਮਾਮਲੇ ਦੇ ਵਿੱਚ ਕਿ ਹੁਣ ਨੈਸ਼ਨਲ ਗਾਰਡਸ ਦੇ ਕੋਲੇ ਹਥਿਆਰ ਨੇ, ਉਹ ਆਰਮਡ ਨੇ।
ਅਗਲੀ ਗੱਲਬਾਤ, ਯੂਰਪੀਅਨ ਲੀਡਰ ਜਿਸ ਤਰ੍ਹਾਂ ਰਾਸ਼ਟਰਪਤੀ ਟਰੰਪ ਦੇ ਕੋਲ ਆਏ ਤੇ ਰੂਸ ਯੂਕਰੇਨ ਲੜਾਈ ਦੇ ਮਾਮਲੇ ਦੇ ਵਿੱਚ ਆਪਾਂ ਲਗਾਤਾਰ ਤੁਹਾਡੇ ਨਾਲ ਖਬਰਾਂ ਸਾਂਝੀਆਂ ਕੀਤੀਆਂ ਇਹ ਕਿ ਕਿਸ ਤਰੀਕੇ ਦੇ ਨਾਲ ਡੋਨਲਡ ਟਰੰਪ ਕਹਿੰਦੇ ਸੀ ਕਿ ਜੇ ਮੈਂ ਰਾਸ਼ਟਰਪਤੀ ਬਣ ਗਿਆ, 24 ਘੰਟਿਆਂ ਦੇ ਵਿੱਚ ਵਿੱਚ ਰੂਸ ਤੇ ਯੂਕਰੇਨ ਦੀ ਲੜਾਈ ਖਤਮ ਕਰਾ ਦੂੰਗਾ। ਲੜਾਈ ਖਤਮ ਨਹੀਂ ਹੋਈ। ਫਿਰ ਆਪਾਂ ਇਹ ਵੀ ਗੱਲ ਕੀਤੀ ਕਿ ਅਲਾਸਕਾ ਦੇ ਵਿੱਚ ਸਮਿਟ ਹੋਇਆ, ਜਿੱਥੇ ਵਲਾਦੀਮੀਰ ਪੁਤਿਨ ਤੇ ਟਰੰਪ ਇਕੱਠੇ ਹੋਏ, ਉੱਥੇ ਬੈਠ ਕੇ ਗੱਲ ਕੀਤੀ, ਯੁੱਧਬੰਦੀ ਦੀ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਗੱਲ ਸਿਰੇ ਨਹੀਂ ਚੜ੍ਹੀ। ਉਲਟਾ ਇਦਾਂ ਕਹਿ ਲਓ ਕਿ ਰੂਸ ਥੋੜ੍ਹੀਆਂ ਜਿਹੀਆਂ ਆਪਣੀਆਂ ਗੱਲਾਂ ਦੇ ਉੱਤੇ ਰਾਸ਼ਟਰਪਤੀ ਟਰੰਪ ਨੂੰ ਕਨਵਿੰਸ ਕਰਾ ਗਏ। ਦੂਜਾ ਸਮਿਟ ਇੱਥੇ ਹੋਇਆ ਵਾਈਟ ਹਾਊਸ ਦੇ ਵਿੱਚ, ਇੱਥੇ ਯੂਰਪੀਅਨ ਲੀਡਰ ਵੀ ਆਏ, ਇੱਥੇ ਵਲਾਦੀਮੀਰ ਜ਼ੈਲੈਂਸਕੀ ਵੀ ਆਏ। ਐਤਕੀ ਉਹ ਫੌਜੀਆਂ ਵਾਲੀ ਵਰਦੀ ਲਾਹ ਕੇ ਤੇ ਆਪਣਾ ਕੋਟ ਪੈਂਟ ਪਾ ਕੇ ਆਏ। ਰਾਸ਼ਟਰਪਤੀ ਟਰੰਪ ਵੀ ਉੱਥੇ ਸੀ, ਉੱਥੇ ਵੀ ਗੱਲ ਕੋਈ ਸਿਰੇ ਕੱਢੇ ਨਹੀਂ ਲੱਗੀ। ਹੁਣ ਜਿਹੜੇ ਜੇਡੀ ਵੈਂਸ ਨੇ, ਉਹ ਖਾਸ ਤੌਰ ਦੇ ਉੱਤੇ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਕਿਹਾ ਵੀ ਮੈਂ ਹਜੇ ਵੀ ਇਸ ਗੱਲ ਤੇ ਆਸਵੰਦ ਹਾਂ। ਕਿਸ ਗੱਲ ਦੇ ਉੱਤੇ? ਕਿ ਰੂਸ ਯੂਕਰੇਨ ਦੀ ਲੜਾਈ ਮੁੱਕ ਜਾਊਗੀ। ਵਾਈਸ ਪ੍ਰੈਜ਼ੀਡੈਂਟ ਜੇਡੀ ਵੈਂਸ ਨੇ ਇੱਕ NBC ਨੂੰ ਮੀਟ ਦਾ ਪ੍ਰੈਸ ਇਵੈਂਟ ਸੀਗਾ, ਉਹਦੇ ਵਿੱਚ ਦੱਸਿਆ ਕਿ ਉਹ ਹਜੇ ਵੀ ਇਹ ਸੋਚਦੇ ਆ ਕਿ ਟਰੰਪ ਐਡਮਿਨਿਸਟ੍ਰੇਸ਼ਨ ਇਹਨਾਂ ਦੇ ਵਿਚਕਾਰ ਸ਼ਾਂਤੀ ਕਰਵਾ ਸਕਦਾ, ਹਾਲਾਂਕਿ ਹੁਣ ਤੱਕ ਪ੍ਰੋਗਰੈਸ ਕੋਈ ਨਹੀਂ ਹੋਈ। ਜਦੋਂ ਪ੍ਰੋਗਰੈਸ ਕੋਈ ਨਹੀਂ ਹੋਈ ਜਾਂ ਜਿੰਨੀ ਕੁ ਹੋਈ ਵੀ ਤੇ ਬਹੁਤ ਸਲੋ ਆ। ਪ੍ਰੋਗਰੈਸ ਕੀ ਹੋਈ ਹੁਣ ਤੱਕ, ਆਪਾਂ ਸਾਰੇ ਜਾਣਦੇ ਆ। ਰੂਸ 3 ਸਾਲ ਪਹਿਲਾਂ ਯੂਕਰੇਨ ਦੇ ਵਿੱਚ ਦਾਖਲ ਹੋ ਗਿਆ। ਇਹ ਕਹਿ ਕੇ ਦਾਖਲ ਹੋ ਗਿਆ ਕਿ ਸਾਡੀ ਇੱਕ ਛੋਟੀ ਜਿਹੀ ਫੌਜੀ ਕਾਰਵਾਈ ਆ, ਕੋਈ ਹਮਲਾ ਹਮਲਾ ਨਹੀਂ, ਸੀਓ ਹਮਲਾ। ਉਹ ਤੋਂ ਬਾਅਦ ਰੂਸ ਕਹਿੰਦਾ ਸਾਨੂੰ ਇੰਨਾ ਇਲਾਕਾ ਦੇ ਦਿਓ। ਉਹਨਾਂ ਨੇ ਇਲਾਕੇ ਦੱਸਤੇ ਕਿ ਇੰਨਾ ਇਲਾਕਾ ਸਾਨੂੰ ਦੇ ਦਿਓ, ਇੱਥੋਂ ਨੈਟੋ ਦੀਆਂ ਫੌਜਾਂ ਬਾਹਰ ਲੈ ਜਾਓ, ਸਾਡੇ ਬਾਰਡਰ ਦੇ ਉੱਤੇ ਜਿਹੜਾ ਯੂਕਰੇਨ ਆ ਉਹ ਹਥਿਆਰ ਨਾ ਲੈ ਕੇ ਆਵੇ, ਆ ਅਮਰੀਕਾ ਤੇ ਸਾਰਾ ਯੂਰਪ ਉਹਦੇ ਪਿੱਛੇ ਨਾ ਆਵੇ, ਅਸੀਂ ਕੁਝ ਨਹੀਂ ਕਹਿੰਦੇ। ਜਿਹੜਾ ਵਲਾਦੀਮੀਰ ਪੁਤਿਨ ਦਾ ਸਟੈਂਡ 3 ਸਾਲ ਪਹਿਲਾਂ ਸੀ, ਉਹੀ ਅਲਾਸਕਾ ਦੇ ਵਿੱਚ ਜਿਹੜਾ ਰਾਸ਼ਟਰਪਤੀ ਟਰੰਪ ਦੇ ਨਾਲ ਗੱਲਬਾਤ ਹੋਈ, ਉਹੀ ਸਟੈਂਡ ਉੱਥੇ ਸੀ। ਤੇ ਫਿਰ ਗੱਲਬਾਤ ਗਾਂਹ ਕਿੱਥੋਂ ਵਧੀ ਹੋਈ? ਗਾਂਹ ਤੇ ਤਾਂ ਵਧੀ ਜੇ ਵਲਾਦੀਮੀਰ ਪੁਤਿਨ ਆਪਣੇ ਸਟੈਂਡ ਤੋਂ ਥੋੜ੍ਹਾ ਬਹੁਤਾ ਪਿੱਛੇ ਹਟਦੇ। ਉਹ ਆਪਣੇ ਸਟੈਂਡ ਤੋਂ ਬਿਲਕੁਲ ਪਿੱਛੇ ਨਹੀਂ ਹਟੇ, ਉੱਥੇ ਦੇ ਉੱਥੇ ਹੀ ਹੈ। ਔਰ ਆਪਾਂ ਜਾਣਦੇ ਹਾਂ ਕਿ ਇਹ ਸਾਰੇ ਕੁਝ ਦੇ ਵਿੱਚ ਉਹ ਡਿਮਾਂਡ ਜਿਹੜੀ ਸੀਗੀ, ਜਿਹੜੀ ਉਹਨਾਂ ਦੀ ਮੰਗ ਆ, ਉੱਥੇ ਦੀ ਉੱਥੇ ਹੀ ਖੜੀ ਹੈ। ਹਾਲਾਂਕਿ ਆਪਾਂ ਇਹ ਵੀ ਜਾਣਦੇ ਹਾਂ ਕਿ ਇਹ ਜੇਡੀ ਵੈਂਸ ਨੂੰ ਵੀ ਕਿਹਾ ਪੱਤਰਕਾਰਾਂ ਨੇ ਕਿ ਭਾਈ ਜਿਹੜਾ ਰੂਸ ਆ ਉਹ ਤਾਂ ਲਗਾਤਾਰ ਬੰਬ ਸੱਟਿਆ ਯੂਕਰੇਨ ਦੇ ਉੱਤੇ, ਤੁਸੀਂ ਕਹਿ ਰਹੇ ਕਿ ਅਮਰੀਕਾ ਜਿਹੜਾ ਹੈ ਉਹ ਹਜੇ ਵੀ ਦੋਹਾਂ ਦੇ ਵਿਚਕਾਰ ਗੱਲਬਾਤ ਕਰਕੇ ਸ਼ਾਂਤੀ ਦੱਸ ਸਕਦਾ। ਉਹ ਇਹ ਕਹਿੰਦੇ ਕਿ ਇਹ ਤੇ ਜੰਗ ਦਾ ਹਿੱਸਾ ਆ, ਪਾਰਟ ਆਫ ਦਾ ਵਾਰ ਆ, ਬੰਬ ਸਿੱਟਣੇ, ਲੜਾਈ ਕਰਨੀ, ਹਜੇ ਕਿਹੜਾ ਸੀਜ਼ ਫਾਇਰ ਹੋ ਗਿਆ। ਵੀ ਇੱਕ ਤਰੀਕੇ ਦੇ ਨਾਲ ਉਹਨੂੰ ਥੋੜ੍ਹਾ ਜਿਹਾ ਛੱਡ ਰਹੇ ਆ, ਬਖਸ਼ ਰਹੇ ਆ ਰੂਸ ਨੂੰ। ਤੇ ਦੂਜਾ ਇਹ ਕਹਿੰਦੇ ਆ ਕਿ ਹੁਣ ਕਹਾਣੀ ਸਾਰੀ ਯੂਕਰੇਨ ਦੇ ਹੱਥ ਦੇ ਵਿੱਚ ਆ ਕਿ ਇਹਨਾਂ ਨੇ ਸ਼ਾਂਤੀ ਬਣਾਉਣੀ ਆ ਕਿ ਨਹੀਂ। ਸ਼ਾਂਤੀ ਆਪੇ ਬਣਾਉਣੀ ਆ ਕਿ ਜੇ ਆਪਣਾ ਹਿੱਸਾ ਸਾਰਾ ਰੂਸ ਨੂੰ ਦੇ ਦੇਣ ਜਿੰਨਾ ਉਹ ਮੰਗਦਾ ਆ ਤੇ ਸ਼ਾਂਤੀ ਬਣ ਜੂਗੀ। ਸੋ ਮਿਕਸਡ ਜਿਹਾ ਸਿਗਨਲ ਆ ਰਾਸ਼ਟਰਪਤੀ ਟਰੰਪ ਦਾ। ਜਦੋਂ ਉਹ ਕਹਿੰਦੇ ਆ, ਰਾਸ਼ਟਰਪਤੀ ਟਰੰਪ ਨੇ ਇਹ ਕਿਹਾ ਕਿ ਪੁਤਿਨ ਸ਼ਾਂਤੀ ਦੀ ਗੱਲਬਾਤ ਲਈ ਤਿਆਰ ਆ।
ਸ਼ਾਂਤੀ ਦੀ ਗੱਲਬਾਤ ਲਈ ਤਿਆਰ ਨਹੀਂ, ਪੁਤਿਨ ਸ਼ਾਂਤੀ ਲਈ ਤਿਆਰ ਆ। ਤੇ ਦੂਜੀ ਗੱਲ ਇਹ ਆ ਕਿ ਹੁਣ ਸਿਕਿਉਰਿਟੀ ਦੀ ਗਰੰਟੀ ਯੂਕਰੇਨ ਨੂੰ ਆ, ਪਰ ਉਹਨਾਂ ਨੇ ਇਹ ਕਲੀਅਰ ਨਹੀਂ ਕੀਤਾ ਕਿ ਜਿਹੜੀ ਕਿਹੜੀ ਪ੍ਰੋਟੈਕਸ਼ਨ ਅਮਰੀਕਾ ਦਊਗਾ। ਹੁਣ ਅਗਲਾ ਸਟੈਪ ਇਹ ਸਾਰੇ ਕੁਝ ਦੇ ਵਿੱਚ ਇਹ ਸੀ ਕਿ ਰਾਸ਼ਟਰਪਤੀ ਟਰੰਪ ਨੇ ਵਲਾਦੀਮੀਰ ਪੁਤਿਨ ਨੂੰ ਮਿਲਿਆ, ਰੂਸ ਦੇ ਰਾਸ਼ਟਰਪਤੀ ਨੂੰ ਮਿਲਿਆ, ਯੂਕਰੇਨ ਦੇ ਰਾਸ਼ਟਰਪਤੀ ਨੂੰ ਮਿਲਿਆ। ਹੁਣ ਇਹ ਦੋਹੇ ਆਪਸ ਦੇ ਵਿੱਚ ਮਿਲ ਜਾਣਗੇ, ਰੂਸ ਦੇ ਰਾਸ਼ਟਰਪਤੀ ਤੇ ਯੂਕਰੇਨ ਦੇ ਰਾਸ਼ਟਰਪਤੀ। ਉਹਦੇ ਸੰਬੰਧੀ ਹਜੇ ਕੋਈ ਵੀ ਐਗਰੀਮੈਂਟ ਨਹੀਂ ਹੋ ਰਿਹਾ। ਕੀ ਏਜੰਡਾ ਹੋਊਗਾ, ਕਿਹਦੀ ਸਹਿਮਤੀ ਹੋਊਗੀ, ਇਹ ਰੌਲਾ ਆ। ਔਰ ਰੂਸ ਲਗਾਤਾਰ ਅਟੈਕ ਕਰ ਰਿਹਾ। ਵੈਂਸ ਨੇ ਕਿਹਾ ਕਿ ਜਿਹੜੇ ਅਟੈਕਸ ਨੇ ਅਨਫੋਰਚੂਨੇਟ ਨੇ। ਯੂਐਸ ਦਾ ਰੋਲ ਹੁਣ ਇਹਦੇ ਵਿੱਚ ਲਿਮਿਟਡ ਆ, ਸੀਮਤ ਆ। ਅਮਰੀਕਾ ਦਾ, ਮਾਫੀ ਚਾਹੁੰਦੇ ਹੋ, ਇਹ ਰੂਸ ਤੇ ਯੂਕਰੇਨ ਦੀ ਲੜਾਈ ਦੇ ਵਿੱਚ ਕੀ ਹੋ ਸਕਦਾ ਆ, ਹਜੇ ਤੱਕ ਪਤਾ ਨਹੀਂ ਹੈ। ਸੋ ਕਿਉਂਕਿ ਹੁਣ ਯੂਕਰੇਨ ਦਾ ਇੰਡੀਪੈਂਡੈਂਸ ਡੇ ਵੀ ਹੈ, ਉਹਦੇ ਉੱਤੇ ਵੀ ਸਾਰੀ ਕੁਝ ਗੱਲਬਾਤ ਹੋਊਗੀ। ਕੈਨੇਡਾ ਦੇ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੇ ਵੀ ਕਿਹਾ ਹੈ ਕਿ ਅਸੀਂ 1.4 ਬਿਲੀਅਨ ਡਾਲਰ ਦੀ ਏਡ ਦੇਵਾਂਗੇ ਤੇ ਇਹ ਵੀ ਕਿਹਾ ਕਿ ਜੇ ਲੋੜ ਪਈ ਤਾਂ ਅਸੀਂ ਕੈਨੇਡਾ ਦੀ ਫੌਜ ਵੀ ਯੂਕਰੇਨ ਦੇ ਵਿੱਚ ਭੇਜਾਂਗੇ। ਯੂਕਰੇਨ ਜਿਹੜਾ ਆ ਉਹ ਉਹਨਾਂ ਦੇ ਵਿਚਕਾਰ ਇਸ ਵੇਲੇ ਫਸਿਆ ਹੈ, ਡਰੋਨ ਅਟੈਕ ਹੋ ਰਹੇ ਆ ਤੇ ਨਿਊਕਲੀਅਰ ਪਾਵਰ ਪਲਾਂਟ ਰਸ਼ੀਆ ਦੇ ਨੇੜੇ ਉੱਥੇ ਹੋ ਰਹੇ ਆ ਤੇ ਇਹ ਸਾਰਾ ਕੁਝ ਇਸ ਵੇਲੇ ਜਿਹੜਾ ਵੱਡੇ ਖਤਰੇ ਦੇ ਵਿੱਚ ਨਜ਼ਰ ਆ ਰਿਹਾ। ਅਗਲੀ ਗੱਲਬਾਤ ਜਿਹੜੀ ਇਨ ਸਟੇਟ ਟਿਊਸ਼ਨ ਆ ਅਨਡਾਕੂਮੈਂਟਡ ਸਟੂਡੈਂਟਸ ਦੀ, ਉਸ ਮਾਮਲੇ ਦੇ ਵਿੱਚ 20 ਸਾਲ ਤੋਂ ਜ਼ਿਆਦਾ ਟੈਕਸਸ ਦੇ ਵਿੱਚ ਜਿਹੜੇ ਅਨਡਾਕੂਮੈਂਟਡ ਸਟੂਡੈਂਟਸ ਨੇ, ਕੱਚੇ ਨੇ, ਇੱਥੇ ਪੜ੍ਹਦੇ ਨੇ, ਉਹਨਾਂ ਨੂੰ ਬਹੁਤ ਘੱਟ ਇਨ ਸਟੇਟ ਟਿਊਸ਼ਨ ਦੇਣੀ ਪੈਂਦੀ ਹੈ। ਯਾਨੀ ਕਿ ਕਾਲਜ ਦੇ ਵਿੱਚ ਪੜ੍ਹਨ ਦੇ ਲਈ, ਮੋਟੀ ਗੱਲ ਸਮਝਣੀ ਹੋਵੇ, ਉਹਨਾਂ ਨੂੰ ਫੀਸ ਬਹੁਤ ਘੱਟ ਦੇਣੀ ਪੈਂਦੀ ਹੈ। ਉਹ ਐਸ ਸਮਰ ਦੇ ਵਿੱਚ ਗੱਲ ਖਤਮ ਹੋ ਗਈ ਹੈ। ਜਸਟਿਸ ਡਿਪਾਰਟਮੈਂਟ ਨੇ ਲਾਸੂਟ ਫਾਈਲ ਕੀਤਾ। ਯੂਐਸ ਜਸਟਿਸ ਡਿਪਾਰਟਮੈਂਟ ਨੇ ਟੈਕਸਸ ਨੂੰ ਸੂ ਕੀਤਾ, ਟੈਕਸਸ ਦੇ ਉੱਤੇ ਕੇਸ ਕੀਤਾ। ਉਹਨਾਂ ਨੂੰ ਕਿਹਾ ਕਿ ਤੁਸੀਂ ਅਨਡਾਕੂਮੈਂਟਡ ਸਟੂਡੈਂਟਸ ਨੂੰ ਬੈਨੀਫਿਟ ਨਹੀਂ ਦੇ ਸਕਦੇ, ਉਹ ਵੀ ਅਮਰੀਕਾ ਦੇ ਸਿਟੀਜ਼ਨਸ ਨੂੰ ਜਿਹੜਾ ਬੈਨੀਫਿਟ ਨਹੀਂ ਮਿਲ ਰਿਹਾ। ਇਹ ਕੇਸ 6 ਘੰਟਿਆਂ ਦੇ ਵਿੱਚ ਵਿੱਚ ਸੈਟਲ ਹੋ ਗਿਆ ਕਿਉਂਕਿ ਸਟੂਡੈਂਟ ਦੀ ਸੇ ਕੋਈ ਨਹੀਂ ਸੀ। ਹੁਣ ਇਹੀ ਲਾਸੂਟ ਜਿਹੜੇ ਆ ਦੂਜੀਆਂ ਥਾਵਾਂ ਦੇ ਉੱਤੇ, ਕੁਝ ਹੋਰ ਥਾਵਾਂ ਦੇ ਉੱਤੇ ਵੀ ਕੀਤੇ ਜਾ ਰਹੇ ਆ। ਹੁਣ ਅਸਲ ਦੇ ਵਿੱਚ ਇਹ ਰੌਲਾ ਕੀ ਆ? ਬਾਈ ਲਾ, ਕਾਨੂੰਨਨ ਤੌਰ ਤੇ ਸੰਵਿਧਾਨ ਦੇ ਅਨੁਸਾਰ ਜਿਹੜੇ ਡਾਕਾ ਸਟੂਡੈਂਟਸ ਨੇ, ਜਾਣੀ ਜਿਹਨੂੰ ਉਹ ਜਿਹੜੇ Deferred Action for Childhood Arrival, ਉਹਦੇ ਅੰਦਰ ਆਉਂਦੇ ਨੇ, ਉਹਨਾਂ ਨੂੰ ਲਾਫੁਲੀ ਪ੍ਰੈਜ਼ੈਂਟ ਮੰਨਿਆ ਜਾਂਦਾ ਤੇ ਉਹਨਾਂ ਨੂੰ ਇਨ ਸਟੇਟ ਟਿਊਸ਼ਨ ਮਿਲਦੀ ਆ।
ਮਤਲਬ ਉਹਨਾਂ ਦੇ ਉੱਤੇ ਇਹ ਕਾਨੂੰਨ ਲਾਗੂ ਹੁੰਦਾ, ਪਰ ਸਕੂਲ ਜਿਹੜੇ ਆ ਜਾਣ ਬੁੱਝ ਕੇ ਇਹਨੂੰ ਡਿਨਾਈ ਕਰ ਰਹੇ ਆ ਕਿ ਅਸੀਂ ਨਹੀਂ ਕਰਨੀ। ਹੁਣ ਇਹ ਬਿਲਕੁਲ ਉੱਦਾਂ ਦੀ ਗੱਲ ਆ ਜਿਵੇਂ ਕੋਈ ਇਹ ਕਹੇ ਕਿ ਉਹ ਮੈਂ ਇੱਥੇ ਦਾ ਸਿਟੀਜ਼ਨ ਆ, ਮੈਨੂੰ ਪੈਸੇ ਮਿਲਦੇ ਨਹੀਂ ਆ, ਤੇ ਇਹ ਰਿਫਿਊਜੀ ਆਇਆ ਬਾਹਰੋਂ, ਇਹਨੂੰ ਤੁਸੀਂ ਮਹੀਨੇ ਦੇ ਪੈਸੇ ਦੇ ਰਹੇ, ਜਿੱਦਾਂ ਕੁਝ ਮੁਲਕਾਂ ਦੇ ਵਿੱਚ, ਕੈਨੇਡਾ ਵਰਗਿਆਂ ਦੇ ਵਿੱਚ ਮਿਲਦੇ ਵੀ ਆ। ਹੁਣ ਇੱਥੇ ਦੋਵਾਂ ਤਰ੍ਹਾਂ ਦੀ ਗੱਲ ਆਪਣੇ ਥਾਂ ਦੇ ਉੱਤੇ ਸਹੀ ਆ। ਜਿਹੜੇ ਅਮਰੀਕਨ ਸਿਟੀਜ਼ਨ ਨੇ, ਉਹ ਸਟੂਡੈਂਟ ਕਹਿੰਦੇ ਵੀ ਸਾਨੂੰ ਤੇ ਇਨ ਸਟੇਟ ਮੰਨਿਆ ਨਹੀਂ ਜਾਂਦਾ, ਵੀ ਟੈਕਸਸ ਦੇ ਵਿੱਚ ਰਹਿਣ ਵਾਲੇ ਨਹੀਂ ਮੰਨਿਆ ਜਾਂਦਾ, ਜੇ ਕੋਈ ਬਾਹਰੋਂ ਜਾ ਕੇ ਉੱਥੇ ਪੜ੍ਹੂਗਾ ਉਹਨੂੰ ਵਾਧੂ ਟਿਊਸ਼ਨ ਫੀਸ ਦੇਣੀ ਪਊਗੀ। ਤੇ ਦੂਜਾ ਜਿਹੜੇ ਇਹ ਹੈਗੇ ਨੇ ਆਪਣੇ ਮਤਲਬ ਅਨਡਾਕੂਮੈਂਟਡ ਨੇ, ਜਿਹੜੇ ਪੱਕੇ ਹੀ ਨਹੀਂ, ਜਿਨ੍ਹਾਂ ਕੋਲੇ ਕਾਗਜ਼ ਹੀ ਕੋਈ ਨਹੀਂ, ਉਹਨਾਂ ਨੂੰ ਤੁਸੀਂ ਇਨ ਸਟੇਟ ਮੰਨ ਰਹੇ ਆ। ਹੁਣ ਜਿਹੜਾ ਇਹ ਜਸਟਿਸ ਡਿਪਾਰਟਮੈਂਟ ਨੇ ਕੇਸ ਕੀਤਾ ਵੀ ਇਹਨਾਂ ਨੂੰ ਇੱਦਾਂ ਕਰਨਾ ਬੰਦ ਕਰੋ, ਦੂਜੇ ਸ਼ਬਦਾਂ ਦੇ ਵਿੱਚ ਜਿਹੜੇ ਕੱਚੇ ਲੋਕਾਂ ਨੂੰ ਟੈਕਸਸ ਦੇ ਵਿੱਚ ਵਿਦਿਆਰਥੀਆਂ ਨੂੰ ਛੋਟ ਦਿੱਤੀ ਆ, ਫੀਸ ਦੇ ਵਿੱਚ ਸਹੂਲਤ ਦਿੱਤੀ ਆ, ਉਹ ਬੰਦ ਕਰੋ। ਗੱਲ ਇਕੱਲੀ ਟੈਕਸਸ ਦੀ ਨਹੀਂ, ਟੈਕਸਸ ਦੇ ਵਿੱਚ 6 ਘੰਟਿਆਂ 'ਚ ਫੈਸਲਾ ਹੋ ਗਿਆ ਵੀ ਹਾਂਜੀ ਠੀਕ ਆ, ਜਿਹੜੀ ਸਹੂਲਤ ਇਹ 20 ਸਾਲਾਂ ਤੋਂ ਚੱਲੀ ਆਉਂਦੀ ਸੀ। ਹੁਣ ਕਿਉਂਕਿ ਜਦੋਂ ਟਰੰਪ ਐਡਮਿਨਿਸਟ੍ਰੇਸ਼ਨ ਨੇ ਇਹਦੇ 'ਚ ਦਖਲਅੰਦਾਜ਼ੀ ਕੀਤੀ ਹੈ, ਉਹਨਾਂ ਦੇ ਹਿਸਾਬ ਨਾਲ ਇਹਨੂੰ ਬੰਦ ਕਰ ਦਿੱਤਾ ਗਿਆ। ਹੁਣ ਕਿਉਂਕਿ ਇਹ ਟੈਕਸਸ ਦੇ ਵਿੱਚ ਹੋਇਆ, ਇਹੀ ਲਾਸੂਟ ਕੈਂਟਕੀ 'ਚ ਹੋ ਰਿਹਾ, ਮਿਨੀਸੋਟਾ ਦੇ ਵਿੱਚ ਹੋ ਰਿਹਾ, ਓਕਲਾਹਾਮਾ 'ਚ ਹੋ ਰਿਹਾ। ਓਕਲਾਹਾਮਾ ਦੇ ਵਿੱਚ ਬਿਲਕੁਲ ਪ੍ਰੋਸੈਸ ਉਸੇ ਤਰਜ਼ ਦੇ ਉੱਤੇ ਚੱਲ ਰਿਹਾ ਔਰ ਲੱਗਦਾ ਜਲਦੀ ਇਹਦਾ ਫੈਸਲਾ ਹੋ ਜਾਣਾ। ਹਾਲਾਂਕਿ ਮਿਨੀਸੋਟਾ ਦੇ ਵਿੱਚ ਜਿਹੜੇ ਸਟੇਟ ਅਫੀਸ਼ੀਅਲਸ ਨੇ ਉਹ ਰੈਜ਼ਿਸਟ ਕਰ ਰਹੇ, ਵਿਰੋਧ ਕਰ ਰਹੇ ਵੀ ਨਹੀਂ, ਇੱਦਾਂ ਨਹੀਂ ਹੋਣਾ ਚਾਹੀਦਾ। ਹੁਣ ਫਰਕ ਬਹੁਤ ਜ਼ਿਆਦਾ ਹੈ ਇਹਦਾ। ਜਿਹੜੇ ਅਨਡਾਕੂਮੈਂਟਡ ਸਟੂਡੈਂਟਸ ਨੇ ਉਹਨਾਂ ਨੂੰ 3 ਤੋਂ 4 ਗੁਣਾ ਜ਼ਿਆਦਾ ਜਿਹੜਾ ਬਿੱਲ ਆ ਉਹ ਦੇਣਾ ਪਊਗਾ ਜਾਂ ਪੈਸੇ ਦੇਣੇ ਪੈਣਗੇ। ਯੂਨੀਵਰਸਿਟੀ ਆਫ ਟੈਕਸਸ ਦੇ ਵਿੱਚ ਜਿਹੜੀ ਇਨ ਸਟੇਟ ਟਿਊਸ਼ਨ ਆ 13,500 ਆ, ਤੇ ਜਿਹੜੀ ਆਊਟ ਆਫ ਸਟੇਟ ਆ, ਸਟੇਟ ਤੋਂ ਬਾਹਰਲੀ ਕਿਸੇ ਨੇ ਫੀਸ ਦੇਣੀ ਹੋਵੇ ਉੱਥੇ, ਉਹ $46,000 ਆ। ਹੁਣ ਕਿੱਥੇ 13,500, ਕਿੱਥੇ 46,000। ਹੁਣ ਇਹਦਾ ਅਸਰ ਇਹ ਪਊਗਾ ਕਿ ਜਿਹੜੇ ਸਟੂਡੈਂਟ ਆਪਣੀ ਗ੍ਰੈਜੂਏਸ਼ਨ ਦੇ ਨੇੜੇ ਆ, ਜਿਨ੍ਹਾਂ ਦੀ ਪੜ੍ਹਾਈ ਪੂਰੀ ਹੋਣ ਵਾਲੀ ਆ, ਉਹ ਹੁਣ ਕੀ ਕਰਨ? ਨਾ ਤਾਂ ਉਹ ਛੱਡ ਕੇ ਜਾ ਸਕਦੇ ਆ ਤੇ ਨਾ ਉਹ ਪੈਸੇ ਦੇ ਸਕਦੇ ਆ। 13,000 ਕਿੱਥੇ ਦੇਣਾ ਸੀ, 46,000 ਕਿੱਥੋਂ ਦੇਣਗੇ? ਹੁਣ ਇਹਨਾਂ ਨੇ ਕੀ ਕੀਤਾ ਆ ਕਿ ਕੁਛ ਨੇ ਤੇ ਮਤਲਬ ਆਪਣੇ ਪੈਸੇ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ, ਕਹਿਣਾ ਸ਼ੁਰੂ ਕਰ ਦਿੱਤਾ ਕਿ ਸਾਡੀ ਕਿਸੇ ਨਾ ਕਿਸੇ ਤਰ੍ਹਾਂ ਮਦਦ ਕਰੋ ਬਈ। ਔਰ ਪੋਲੀਟੀਕਲ ਐਂਗਲ ਇਹਦਾ ਇਹ ਆ ਕਿ ਇਹ ਜਿਹੜਾ ਕੇਸ ਹੈ ਇੱਕ ਲੀਗਲ ਕੋਰੀਓਗ੍ਰਾਫੀ ਆ। ਮਤਲਬ ਟੈਕਸਸ ਅਟਾਰਨੀ ਜਨਰਲ can ਪੈਕਸਟਨ ਨੇ ਲਾਅ ਨੂੰ ਡਿਫੈਂਡ ਨਹੀਂ ਕੀਤਾ ਤੇ ਜਸਟਿਸ ਡਿਪਾਰਟਮੈਂਟ ਨੇ ਜੱਜ ਹੀ ਉਹ ਚੱਕਿਆ ਜਿਹੜਾ ਜਾਣਦਾ ਸੀ ਕਿ ਜਿਹੜੇ ਇਹ ਕਾਜ਼ਸ ਨੇ ਉਹਨੂੰ ਕਿੱਦਾਂ ਸਹੀ ਕਰਨਾ। ਸੋ ਕਿਉਂਕਿ ਸੈਟਲਮੈਂਟ ਬਹੁਤ ਕੁਇਕ ਹੋਈ ਆ, ਇਸ ਕਰਕੇ ਇਹਦੇ ਉੱਤੇ ਫੇਰ ਜਿਹੜੀ ਆ ਉਹ ਜਿਹੜੀ ਗੱਲਬਾਤ ਚੱਲ ਰਹੀ ਆ। ਸੋ ਕਾਲਜਸ ਜਿਹੜੇ ਉਹਨਾਂ ਨੂੰ ਪੁੱਛਿਆ ਜਾ ਰਿਹਾ ਕਿ ਸਟੂਡੈਂਟਸ ਨੂੰ ਵੈਰੀਫਾਈ ਕਰੋ। ਕਾਲਜ ਕਦੇ ਸਟੂਡੈਂਟਸ ਦਾ ਇਮੀਗ੍ਰੇਸ਼ਨ ਸਟੇਟਸ ਵੈਰੀਫਾਈ ਨਹੀਂ ਕਰਦਾ ਸੀ, ਭਾਵੇਂ ਕਿ ਇਹ ਨਾਰਮਲ ਰੋਲ ਨਹੀਂ ਹੈ ਉਹਨਾਂ ਦਾ। ਵੱਖ-ਵੱਖ ਯੂਨੀਵਰਸਿਟੀਆਂ ਜਿਹੜੀਆਂ ਉਹ ਵੱਖਰੇ ਵੱਖਰੇ ਤਰੀਕੇ ਵਰਤ ਰਹੀਆਂ ਤੇ ਸਟੂਡੈਂਟ ਜਿਹੜੇ ਨੇ ਇਸ ਵੇਲੇ ਕਨਫਿਊਜ਼ ਨੇ। ਅਨਡਾਕੂਮੈਂਟਡ ਜਿਹੜੇ ਹੈਗੇ ਨੇ, ਖਾਸ ਕਰਕੇ ਜਿਹੜੇ ਬਿਲਕੁਲ ਗ੍ਰੈਜੂਏਸ਼ਨ ਦੇ ਕੋਲ ਆ, ਉਹ ਇਸ ਵੇਲੇ ਵੱਡੇ ਸੰਕਟ 'ਚ ਆ। ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਸਾਡਾ ਬਣਨਾ ਕੀ ਆ। ਅਗਲੀ ਗੱਲਬਾਤ, ਕਈ ਦੇਸ਼ਾਂ ਨੇ ਅਮਰੀਕਾ ਨੂੰ ਜਿਹੜੀਆਂ ਪੋਸਟਲ ਸਰਵਿਸਿਜ਼ ਨੇ ਉਹ ਸਸਪੈਂਡ ਕਰਤੀਆਂ ਜਾਂ ਪੌਜ਼ ਕਰਤੀਆਂ। ਉਹ ਕਹਿੰਦੇ ਅਸੀਂ ਚਿੱਠੀ ਪੱਤਰ ਨਹੀਂ ਭੇਜਣਾ ਅਮਰੀਕਾ ਨੂੰ। ਕਾਰਨ ਕੀ ਆ? ਇੱਕ ਡੀਮਿਨਿਸ਼ ਐਗਜ਼ੰਪਸ਼ਨ ਕਹਿੰਦੇ ਆ ਇਹ। ਡੀਮਿਨਿਸ਼ ਐਗਜ਼ੰਪਸ਼ਨ ਕੀ ਆ? ਕਈ ਦਹਾਕਿਆਂ ਤੱਕ ਇਹ ਰੂਲ ਬਣਦਾ ਰਿਹਾ, ਕੋਈ ਵੀ ਸਮਾਨ, ਕੋਈ ਚਿੱਠੀ ਪੱਤਰ, ਪੈਕਟ, ਪਾਰਸਲ, ਕੋਈ ਵੀ ਜਿਹੜਾ ਬਾਹਰਲੇ ਦੇਸ਼ ਤੋਂ ਅਮਰੀਕਾ ਦੇ ਵਿੱਚ ਆਉਂਦਾ, ਜੇ ਉਹਦੀ ਟੋਟਲ ਉਹਦਾ ਸਮਾਨ ਜਿਹੜਾ $800 ਤੋਂ ਘੱਟ ਦਾ ਆ, ਤਾਂ ਉਹਦੇ ਤੇ ਕੋਈ ਟੈਕਸ ਨਹੀਂ ਲੱਗਦਾ ਸੀ। ਜਾਂ ਟੈਕਸ ਕਹਿ ਲਓ ਜਾਂ ਟੈਰਿਫ ਕਹਿ ਲਓ, ਟੈਰਿਫ ਵੀ ਟੈਕਸ ਹੀ ਹੈ, ਜਿਹੜਾ ਇੰਪੋਰਟ ਟੈਕਸ ਆ, ਉਹ ਨਹੀਂ ਸੀ ਲੱਗਦਾ। ਕੋਈ ਵੀ ਚਿੱਠੀ ਪੱਤਰ, ਲਿਫਾਫਾ, ਕੋਈ ਕੁਛ ਵੀ ਪੈਕਟ ਆਉਂਦਾ ਸੀ ਜਿਹੜੀ ਕੀਮਤ $800 ਤੋਂ ਘੱਟ ਹੋਵੇ। 29 ਅਗਸਤ ਤੋਂ ਇਹ ਐਗਜ਼ੰਪਸ਼ਨ ਖਤਮ ਹੋ ਗਈ, ਇਹ ਰੂਲ ਖਤਮ ਹੋ ਗਿਆ। ਹੁਣ ਜਿੰਨੇ ਛੋਟੇ ਪੈਕਟ ਬਾਹਰੋਂ ਆਉਂਦੇ ਉਹਨਾਂ ਤੇ ਟੈਰਿਫ ਲੱਗਣਾ। ਸਿਰਫ ਚਿੱਠੀਆਂ ਜਾਂ ਕੋਈ ਕਿਸੇ ਨੇ ਕਿਸੇ ਨੂੰ ਗਿਫਟ ਭੇਜਿਆ, ਉਹ ਵੀ $100 ਤੋਂ ਥੱਲੇ ਥੱਲੇ, ਉਹਨੂੰ ਛੱਡ ਕੇ ਬਾਕੀ ਸਾਰਿਆਂ ਦੇ ਉੱਤੇ ਟੈਕਸ ਲੱਗੂਗਾ। ਇਹ ਟੈਕਸ ਨੇ ਹੁਣ ਕਨਫਿਊਜ਼ਨ ਪੈਦਾ ਕਰ ਦਿੱਤੀ ਹੈ। ਇਹ ਕੀਤਾ ਕਿਉਂ? ਰਾਸ਼ਟਰਪਤੀ ਟਰੰਪ ਦਾ ਫੈਸਲਾ ਬੜਾ ਸਪਸ਼ਟ ਆ। ਉਹ ਕਹਿੰਦੇ ਵੀ ਇਲੀਗਲ ਇਹ 'ਚ ਸਮਾਨ ਆਉਂਦਾ, ਡਰੱਗ ਆਉਂਦੀ ਆ ਤੇ ਇਹ ਜਿਹੜੇ ਚੀਪ ਇੰਪੋਰਟ ਨੇ, ਸਸਤੇ ਨੇ, ਇਸ ਕਰਕੇ ਅਸੀਂ ਇਹਨੂੰ ਬੰਦ ਕਰ ਦੇਣਾ, ਅਸੀਂ ਇਹ 'ਤੇ ਟੈਰਿਫ ਲਾਵਾਂਗੇ। ਹੁਣ ਉਹਦਾ ਹੋਇਆ ਕਿ ਜਿਹੜੇ ਪੋਸਟਲ ਆਪਰੇਟਰਸ ਹੈਗੇ ਆ ਪੂਰੀ ਦੁਨੀਆ ਦੇ ਵਿੱਚ, ਚਾਹੇ ਯੂਰਪ, ਚਾਹੇ ਏਸ਼ੀਆ ਜਾਂ ਪੈਸੀਫਿਕ ਦੇ ਵਿੱਚ ਆ, ਉਹਨਾਂ ਨੇ ਜਾਂ ਤਾਂ US ਜਿਹੜੀਆਂ ਡਿਲੀਵਰੀਜ਼ ਨੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਂ ਉਹਨਾਂ ਨੂੰ ਪੌਜ਼ ਕਰ ਦਿੱਤਾ। ਜਰਮਨ ਦੇ ਵਿੱਚ ਕਹਿ ਲਓ, ਮਾਫ ਚਾਹੁੰਦਾ, ਜਿਹੜੇ ਯੂਰਪ ਦੇ ਵਿੱਚ ਕਹਿ ਲਓ, ਜਰਮਨੀ ਆ, ਬੈਲਜੀਅਮ ਆ, ਸਪੇਨ ਆ, ਫਰਾਂਸ ਆ, ਬ੍ਰਿਟੇਨ ਆ, ਸਾਰਿਆਂ ਨੇ ਟੈਂਪਰੇਰੀ ਸਸਪੈਂਸ਼ਨ ਅਨਾਉਂਸ ਕਰ ਦਿੱਤੀ ਆ ਜਾਂ ਆਪਣੀਆਂ ਜਿਹੜੀਆਂ ਪਾਰਸਲ ਸਰਵਿਸਿਜ਼ ਆ ਉਹਨਾਂ ਨੂੰ ਬਦਲ ਦਿੱਤਾ ਹੈ। ਜਿਹੜੀ ਏਸ਼ੀਅਨ ਨੇ, ਇੰਡੀਆ ਆ, ਥਾਈਲੈਂਡ ਆ, South Korea, Singapore, New Zealand, Australia, ਇਹਨਾਂ ਸਾਰਿਆਂ ਨੇ ਪੌਜ਼ ਕਰਤਾ, ਰੋਕ ਦਿੱਤਾ ਚਿੱਠੀ ਪੱਤਰ ਤੇ ਜਾਂ ਰਿਸਟ੍ਰਿਕਟ ਕਰ ਦਿੱਤੀ US ਨੂੰ, ਸ਼ਿਪਮੈਂਟ ਰੋਕ ਦਿੱਤੀ ਹੈ। ਔਰ ਇਹ ਟੈਰਿਫ ਜਿਹੜੇ ਲਾਏ ਗਏ ਦੇਸ਼ਾਂ ਦੇ ਉੱਤੇ, ਉਹ ਕੰਟਰੀ ਦੇ ਹਿਸਾਬ ਨਾਲ ਆ। ਮਤਲਬ ਜਿਹੜੀ ਕੰਟਰੀ ਦੇ ਉੱਤੇ ਟੈਰਿਫ 15% ਆ ਜਾਂ ਉਹ ਤੋਂ ਵੱਧ ਆ, ਉੱਥੇ 80% $80 ਇੱਕ ਪੈਕਟ ਪਿੱਛੇ। ਜਿਹੜੀ ਕੰਟਰੀ ਤੇ ਟੈਰਿਫ 16 ਤੋਂ 25% ਦੇ ਵਿਚਕਾਰ ਆ, ਉੱਥੇ $160 ਪਰ ਪੈਕਟ, ਤੇ ਜਿੱਥੇ ਜੇ ਕਿਸੇ ਦੇਸ਼ ਦੇ ਉੱਤੇ ਟੈਰਿਫ 25% ਤੋਂ ਵੱਧ ਆ, ਉੱਥੇ ਇੱਕ ਪੈਕਟ ਦੇ ਉੱਤੇ $200 ਜ਼ਿਆਦਾ ਲਾਇਆ ਜਾ ਰਿਹਾ। ਕਈ ਦੇਸ਼ਾਂ ਦੇ ਵਿੱਚ, ਜਿਵੇਂ ਬੈਲਜੀਅਮ ਆ, ਉਹਨਾਂ ਨੂੰ ਇਹ ਕਿਹਾ ਕਿ ਜਿਹੜਾ ਚਿੱਠੀ ਪਾਉਣ ਵਾਲਾ ਆ ਉਹੀ ਟੈਰਿਫ ਪੇ ਕਰੇ, ਸਾਰੀਆਂ ਡਿਊਟੀ, ਸਾਰਾ ਕੁਝ ਅਮਰੀਕਾ ਦੇ ਵਿੱਚ ਜਿਹਨੇ ਭੇਜਣਾ ਉਹੀ ਪੇ ਕਰਕੇ ਭੇਜੇ। ਜਿਹੜੀਆਂ ਚਿੱਠੀਆਂ ਨੇ, ਕੋਈ ਕਾਗਜ਼ ਪੱਤਰ, ਸਰਟੀਫਿਕੇਟ ਆ, ਕੋਈ ਡਾਕੂਮੈਂਟ ਆ, ਕੋਈ ਗਿਫਟ ਆ ਔਰ ਇਹ ਹੈਗਾ $100 ਤੋਂ ਜੇ ਥੱਲੇ ਆ, ਉਹਦੇ ਉੱਤੇ ਕੋਈ ਅਸਰ ਨਹੀਂ ਪਊਗਾ। ਪਰ ਜਿਹੜਾ ਗਿਫਟ ਪੈਕ ਆ, ਪੈਕੇਜ ਆ, ਉਹਦੇ ਉੱਤੇ ਜਿਹੜਾ ਉਹ ਮਤਲਬ ਕਾਫੀ ਸਟ੍ਰਿਕਟ ਉਹਨੂੰ ਚੈੱਕ ਕੀਤਾ ਜਾ ਰਿਹਾ ਤਾਂ ਕਿ ਲੋਕ ਇਸ ਲੈਵਲ ਦਾ ਕਿਤੇ ਅਬਿਊਜ਼ ਨਾ ਕਰਨ ਲੱਗ ਜਾਣ ਵੀ 100-100 ਡਾਲਰ ਦੇ ਹਿਸਾਬ ਨਾਲ ਹੀ ਪੈਕਟ ਭੇਜਣ ਲੱਗ ਜਾਣ, ਕਿਉਂਕਿ ਇਹਦੇ ਉੱਤੇ ਟੈਰਿਫ ਨਹੀਂ ਲੱਗਣਾ। ਜਿਹੜੇ ਲੋਕ ਨੇ ਅਮਰੀਕਾ ਦੇ ਵਿੱਚ, ਕੁਦਰਤੀ ਤੌਰ ਦੇ ਉੱਤੇ ਉਹਨਾਂ ਦੀ ਸ਼ਿਪਿੰਗ ਕਾਸਟ ਵਧੂਗੀ। ਸ਼ਿਪਿੰਗ ਕਾਸਟ ਤਾਂ ਵਧੂਗੀ, ਦੂਜਾ ਡਿਲੇ ਵਧਣਗੇ। ਜਿਹੜਾ ਪਹਿਲਾਂ ਸਮਾਨ ਟਾਈਮ ਤੇ ਪਹੁੰਚਣਾ ਸੀ, ਉਹ ਲੇਟ ਹੋ ਰਿਹਾ ਹੈ। ਤੇ ਕੁਝ ਜਿਹੜੇ ਚੀਪ ਇੰਟਰਨੈਸ਼ਨਲ ਪੈਕੇਜਸ ਸੀ, ਜਿਵੇਂ ਆਪਣੇ ਐਟਸੀ ਸੈਲਰ ਤੋਂ ਸੀ ਜਾਂ ਸਮਾਲ ਬਿਜ਼ਨਸ ਤੋਂ ਜਾਂ ਫੈਮਿਲੀ ਸ਼ਿਪਮੈਂਟਸ ਆ, ਉਹਨਾਂ ਦੇ ਉੱਤੇ ਇਸ ਚੀਜ਼ ਦਾ ਬਹੁਤ ਵੱਡਾ ਅਸਰ ਪੈਣ ਦੀ ਸੰਭਾਵਨਾ ਹੈ। ਟੈਰਿਫ ਦੇ ਨਾਲ ਪੂਰੀ ਦੁਨੀਆ ਪ੍ਰਭਾਵਿਤ ਹੋਈ ਹੈ। ਹੁਣ ਜਿਹੜਾ ਆ ਪੋਸਟਲ ਸਰਵਿਸਿਜ਼ ਦੇ ਉੱਤੇ ਗੱਲ ਬੜੀ ਸਿੱਧੀ ਆ ਕਿ ਪੁਰਾਣਾ ਰੂਲ, ਜਿਹਨੂੰ ਡੀ ਮਿਨਿਮਿਸ ਐਗਜ਼ੈਂਪਸ਼ਨ ਕਹਿੰਦੇ ਆ, ਵੀ 800 ਡਾਲਰ ਤੋਂ ਥੱਲੇ ਵਾਲੇ ਦੇ ਉੱਤੇ ਕੋਈ ਟੈਕਸ ਨਹੀਂ, ਉਹ ਖਤਮ ਕਰਨ ਦਾ ਕਾਰਨ ਇਹੀ ਆ ਰਾਸ਼ਟਰਪਤੀ ਟਰੰਪ ਦਾ, ਡਰੱਗ ਆਉਂਦੀ ਇਹਦੇ ਵਿੱਚ ਜਾਂ ਇਲੀਗਲ ਸਮਾਨ, ਉਹਦਾ ਮਿਸਯੂਜ਼ ਕੀਤਾ ਜਾ ਰਿਹਾ ਇਸ ਚੀਜ਼ ਨੂੰ, ਪੋਸਟਲ ਸਰਵਿਸਿਜ਼ ਨੂੰ। ਉਹਨਾਂ ਨੇ ਹੁਣ ਬਾਕੀ ਸਾਰੇ ਦੇਸ਼ਾਂ ਨੇ ਇਹਨੂੰ ਪੌਜ਼ ਕਰਤਾ ਕਿ ਭਾਈ ਜਿੰਨਾ ਚਿਰ ਅਗਲੀ ਗੱਲ ਕਲੀਅਰ ਨਹੀਂ ਹੁੰਦੀ, ਓਨਾ ਚਿਰ ਅਸੀਂ ਇਹਨੂੰ ਰੋਕ ਰਹੇ ਹਾਂ। ਔਰ ਉਹਦਾ ਕੁਦਰਤੀ ਅਸਰ ਆ ਕੇ ਅਮਰੀਕਾ ਦੇ ਲੋਕਾਂ ਦੇ ਉੱਤੇ, ਜਿਨ੍ਹਾਂ ਨੂੰ ਚਿੱਠੀ ਪੱਤਰ ਮਿਲਣਾ ਸੀ, ਉਹਦੇ ਉੱਤੇ ਪਊਗਾ। ਸੋ ਜਿੱਥੇ ਇਹ ਇੱਕ ਫਿਕਰ ਵਾਲੀ ਗੱਲ ਵੀ ਉਹਨਾਂ ਲਈ, ਪਰ ਦੂਜੇ ਪਾਸੇ ਜਿਹੜਾ ਟਰੰਪ ਪ੍ਰਸ਼ਾਸਨ, ਉਹਨਾਂ ਦੀ ਦਲੀਲ ਇਹ ਆ ਕਿ ਜੇ ਤੁਸੀਂ ਲੰਬੇ ਸਮੇਂ ਤੱਕ, ਲੰਬੇ ਸਮੇਂ ਲਈ ਇਸ ਸਮੱਸਿਆ ਨੂੰ ਫਿਕਸ ਕਰਨਾ ਚਾਹੁੰਦੇ ਆ, ਤਾਂ ਵਕਤੀ ਤੌਰ ਤੇ ਟੈਂਪਰੇਰੀਲੀ ਤੁਹਾਨੂੰ ਕੁਛ ਨਾ ਕੁਛ ਜਿਹੜਾ ਇਹਦਾ ਜਿਹੜਾ ਨੁਕਸਾਨ ਆ ਜਾਂ ਇਹਦੀ ਅਸੁਵਿਧਾ ਆ, ਉਹ ਤੁਹਾਨੂੰ ਝੱਲਣੀ ਹੀ ਪਏਗੀ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ।